ਸ੍ਰੀ ਕਾ ਚਾਰ ਦੰਦ ਦਾ ਬੂਹ ਠੀਕ ਹੈ ਦੂਜਾ ਸੂਆ ਹੁਣ ਚੂਈ ਹੈ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਆਪਾਂ ਪਹੁੰਚੇ ਆਂ ਜੀ ਡੱਬ ਵਾਲੀ ਮੰਡੀ ਦੇ ਉੱਤੇ ਇਹ ਮੰਡੀ ਆ ਜੀ ਹਰਿਆਣੇ ਤੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਲੱਗਦੀ ਹੈ ਤੇ ਪਹਿਲਾ ਆਪਾਂ ਗਾਂ ਦਾ ਤੋਰਾ ਦੇਖਦੇ ਆਂ ਜੀ ਦੇਖੋ ਕਿੰਨਾ ਵਧੀਆ ਤੋਰਾ ਹੈਗਾ ਲੇਵਾ ਦੇਖੋ ਕਿੱਡਾ ਹੈਗਾ ਤੇ ਥਣਾ ਦਾ ਸਾਈਜ਼ ਚੈੱਕ ਕਰੋ ਜੀ ਸਾਰੇ ਪਾਸੋਂ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ ਚੰਗਾ ਮੋਟਾ ਤਕੜਾ ਲੈਵਾ ਹੈਗਾ ਚੰਗੇ ਥਣਾ ਦੇ ਵਿੱਚ ਹੈ ਪਰਸੋਂ ਹੀ ਹੋਈ ਆ ਜੀ ਦੁੱਧ ਵੀ ਦੇਖੋ ਥਾੜਾ ਉਹ 1 25 ਕਿਉਂ ਰਿਹਾ ਹੈ 20 ਕਿਲੋ ਬੋਲੀ ਤਿਆਰ ਆ ਉਹਦਾ ਹੈਗਾ 33 ਕਿਲੋ ਕੋਣ ਹੋ ਗਿਆ ਅੱਜ ਪਾਰਾਂ ਦੇ ਕੋਈ ਇਹ ਭਾਈ ਹੋਰੀ ਲੈ ਕੇ ਆਏ ਨਹੀਂ ਜੀ ਇਹ ਮਗਰ ਬੱਸੀ ਆ ਜੀ ਦੋ ਗਾਇਆਂ ਟਰੱਕ 15 ਇਹ ਆਪਣਾ ਜੀ ਦੂਜੀ ਗਾਂ ਹੈ ਇਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਚੰਗੀ ਮੋਟੀ ਲੈਵੇ ਦੀ ਗਾਂ ਹੈ ਜੀ ਤਾਲੀ ਬਾਏ ਤੋਲੇ ਰੰਗ ਦੀ ਬਾਤ ਵੀ ਦਾ ਓਏ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ ਬਹੁਤ ਸੋਹਣੀਆਂ ਟੌਪ ਦੀਆਂ ਇਹ ਗਾਈਆਂ ਲੈ ਕੇ ਆਏ ਨੇ ਬਹੁਤ ਭਰੀ ਹੈ ਕਿ ਇੱਥੇ ਅੱਜ ਮੰਡੀ ਦਾ ਭਾਅ ਬੜਾ ਵਧੀਆ ਹੈਗਾ ਚੰਗੇ ਰੇਟ ਤੇ ਪਸ਼ੂ ਮਿਲ ਰਹੇ ਨੇ ਉਹ ਦੂਜਾ ਦੂਜਾ ਚਾਰ ਦੰਦ ਦੀਆਂ ਨੂੰ ਆਪਣੀਆਂ ਦੋ ਗਾਇਆਂ ਬਾਈ ਹੋਰੀ ਲੈ ਕੇ ਆਏ ਨੇ ਤੇ ਸੱਜ ਸੋਈਆਂ ਨੇ ਆਪਾਂ ਬਾਈ ਹੋਰਾਂ ਨਾਲ ਕਰਦਿਆਂ ਗੱਲਬਾਤ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਅ ਕੀ ਨਾਮ ਹੈ ਜੀ ਆਪਣਾ ਆਪਣਾ ਰੀਜ਼ਮ ਸਿੰਘ ਆ ਜੀ ਹਰਿਸ਼ਮ ਸਿੰਘ ਹਾਂ ਜੀ ਕਿਹੜਾ ਪਿੰਡ ਆ ਜੀ ਆਪਣਾ ਭਾਈ ਭਗਤਾ ਜੀ ਭਾਈ ਭਗਤਾ ਹਾਂ ਜੀ ਠੀਕ ਹੈ ਜਿਲ੍ਹਾ ਬਟਿੰਡਾ ਜਿਲ੍ਹਾ ਬਟਿੰਡਾ ਤੇ ਬਾਈ ਜੀ ਅੱਜ ਤੁਸੀਂ ਇੱਥੇ ਤੁਸੀਂ ਦੱਸਿਆ ਵੀ ਅਸੀਂ ਦੋ ਗਾਂ ਕੇ ਲੈ ਕੇ ਆਏ ਹਾਂ ਹਾਂ ਜੀ ਹਾਂ ਜੀ ਪਹਿਲਾਂ ਆਪਾਂ ਇਸ ਗਾਂ ਦੀ ਜਾਣਕਾਰੀ ਲੈਂਦੇ ਹਾਂ ਇਹ ਕਿੰਨੇ ਸੂਏ ਗਾਇ ਹੈ ਜੀ ਇਹ ਤੂਜਾ ਸੂਆ ਜੀ ਇਹ ਤੂ ਹਫਤਾ ਹੋਇਆ ਸੂਈ ਇਹ ਇੱਕ ਹਫਤਾ ਹੋ ਗਿਆ ਸੂਈਆਂ ਚਾਰ ਜਾਂਦਾ ਚਾਰ ਦੰਦ ਹੈ ਜੀ ਇੱਕ ਹਫਤਾ ਹੋਇਆ ਸੂਈ ਨੂੰ ਦੂਜਾ ਸੂਆ ਤੇ ਦੂਜਾ ਸੂਆ ਹੈ ਹਾਂਜੀ ਤੇ ਬਾਈ ਜੀ ਇਹਦਾ ਮਗਰ ਬੱਚਾ ਕੀ ਹੈਗਾ ਬੱਚਾ ਹੈ ਜੀ ਮੈਨੂੰ ਦਿਖਾਉਂਗੇ ਹਾਂਜੀ ਲਓ ਜੀ ਬੱਚਾ ਦੇਖ ਸਕਦੇ ਆ ਇੱਕ ਹਫਤਾ ਹੋਇਆਗਾ ਸੂਈ ਨੂੰ ਤੇ ਵਧੀਆ ਤੰਦਰੁਸਤ ਬੱਚਾ ਹੈਗਾ ਤੇ ਤੰਦਰੁਸਤ ਹੀ ਉਹਦੀ ਮਾਂ ਹੈ ਜੀ ਲੈ ਵਾ ਲੂਆ ਚੈੱਕ ਕਰਦੇ ਆ ਜੀ ਦੇਖੋ ਬਹੁਤ ਸੋਹਣਾ ਲੈ ਵਾ ਪੂਰਾ ਵੱਡਾ ਲੈ ਵਾ ਹੈਗਾ ਤੇ ਥਾਣਾ ਦੇ ਦੁੱਧ ਵੀ ਚੋ ਰਿਹਾ ਹੈਗਾ ਦੇਖੋ ਠੰਡੀ ਸੀ ਲਾਏਗੀ। ਠੰਡੀ ਸੀ ਬਹੁਤ ਹੈ। ਦੋਨੇ ਪਾਸੇ ਬਹਿ ਕੇ ਚੁੱਈ ਜੋ। ਬਹੁਤ ਠੰਡੀ ਗਾਏਗੀ। ਬਾਈ ਇਹੋ ਰਾਣੇ ਹੱਥੋਂ ਹੱਤ ਮਾਰ ਕੇ ਦੇਖਿਆ ਪੂਰਾ ਲੇਵੇ ਦੇ ਉੱਤੇ। ਕੋਈ ਤੇਜ਼ ਕੋਈ ਐਕਟੀਵਿਟੀ ਨਹੀਂ ਹੈਗੀ ਅੱਡੀ ਬੈਡ। ਬਾਕੀ ਬੱਚਾ ਵੀ ਬਹੁਤ ਸੋਹਣਾਗਾ ਤਾਂ ਅੰਦਰ ਉਸਤ ਬੱਚਾ ਹੈਗਾ। ਕਿਆ ਦਾਦਾ ਦੀ ਮੂਛਾਂ ਰੰਗ? ਠੀਕ ਹੈ ਜੀ। ਦੇਖੋ ਜੀ ਗਾ ਪੂਰੀ ਵਧੀਆ ਲੇਵੀ ਦੀ ਤੇ ਪਿੰਡੇ ਦੀ ਗਾਏਗੀ। ਦੁੱਧ ਵੀ 34 ਕਿਲੋ ਤਿਆਰ ਹੈ ਜੀ ਹੁਣ ਤੇ ਭਾਈ ਜੀ ਦੁੱਧ ਜੇ ਦੁੱਧ ਦੀ ਗੱਲ ਕਰਦੇ ਆਪਾਂ ਦੁੱਧ ਕਿੰਨੇ ਲੀਟਰ ਦੇ ਦਿੰਦੀ ਹੈ ਦੁੱਧ ਜੀ ਇਹ ਦੇਊਗੀ 35 36 ਲੀਟਰ ਹਾਂ ਜੀ 33 ਲੀਟਰ ਹੁਣ ਤਿਆਰ ਆ ਜੀ 33 ਲੀਟਰ ਹੁਣ ਤਿਆਰ ਆ ਹਾਂ ਜੀ ਤੇ 35 ਤੋਂ ਪਲੱਸ ਜਾਊਗਾ ਬਸ ਹਰ ਆਨਦਾਰੀ ਦਾ ਠੀਕ ਆ ਲੱਗਦਾ ਵੀ ਆ ਭਾਈ ਦੇਖੇ ਨੂੰ ਹਾਂ ਬਾਕੀ ਜਿਗਾਰ ਬਹੁਤ ਸੋਹਣਾ ਲੱਗਿਆ ਜਿਗਾਰ ਬਹੁਤ ਸੋਹਣਾਗਾ ਹਾਂ ਭਾਈ ਗਾ ਦਾ ਹਰੇਕ ਨੂੰ ਇਹਦਾ ਥਣ ਨਹੀਂ ਲੱਗਦਾ ਗਾ ਨਹੀਂ ਮਿਲਦੇ ਭਾਈ ਹਾਂ ਸਹੀ ਗੱਲ ਬਾਕੀ ਨਵਾਂ ਆਂਗਾ ਕਿਹੜਾ ਇਹ ਮੌਲੀ ਆ ਕੀ ਹਾਂ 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 ਤੇ ਭਾਈ ਰੇਟ ਕੀ ਹੈ ਗਾ ਦਾ ਤੇ ਰੇਟ ਦਾ 1 25 ਹੈ ਜੀ 1 ਲੱਖ 25000 ਰੁ ਦੂਜੇ ਸੋਏ ਆ ਦੂਜਾ ਛੋਆ ਸੋਇਆ ਲਓ ਜੀ 1,25,000 ਰੁਪਿਆ ਰੇਟ ਹੈਗਾ ਦੂਜੇ ਸੋਏ ਹੈ ਜੀ ਦਾ ਤੇ ਚਾਰ ਮੂੰਹ ਦਾ ਹੁੰਦਾ ਜੀ ਅੱਡ ਪੈਰ ਦੀ ਤਕੜੀ ਹੈ ਤੇ ਦੇਖੋ ਕਿੰਨਾ ਵਧੀਆ ਹੈਗਾ 1,25,000 ਰੁਪਿਆ ਰੇਟ ਹੈ ਇਹਦਾ ਤੇ ਬਾਈ ਹੋਰੀ ਇੱਕ ਦਾ ਹੋਰ ਵੀ ਲੈ ਕੇ ਆਏ ਨੇ ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰਦੇ ਆਂ ਭਾਈ ਜੀ ਇਹ ਗਾਂ ਜਣੀ ਇਹ ਇਹਦੇ 100 ਵੀ 91 ਸੂਏ ਆ ਇਹ ਤੀਜਾ ਸੂਹ ਹੁਣ ਸੂਇਆ ਜੀ ਪਰਸੂ ਸੂਇਆ ਮਗਰ ਬੱਸੀ ਆ ਇਹਦੇ ਤਿੰਨ ਦਿਨ ਹੋਏ ਆ ਜੀ ਸੂਈ ਨੂੰ ਹਾਂ ਜੀ ਬੋਲਾ 22 ਕਿਲੋ ਹੁਣ ਬੋਲਾ ਤਿਆਰ ਆ ਜੀ 22 ਕਿਲੋ ਹਾਂ ਦੁੱਧ ਦੇਉਗੀ 32-33 ਲੀਟਰ 32-33 ਲੀਟਰ ਦੇਉਗੀ ਹਾਂ ਜੀ ਇਹਦਾ ਵੀ ਦੇਖੋ ਜੀ ਲੇਵਾ ਬਹੁਤ ਸੋਹਣਾ ਲੇਵਾ ਹੈਗਾ ਬਾਕੀ ਠੰਡੀ ਮਿੱਠੀ ਬਹੁਤ ਆਈ ਠੰਡੀ ਮਿੱਠੀ ਵੀ ਬਹੁਤ ਆ ਬਾਈ ਨੇ ਲੈਵੇ ਤੇ ਵੀ ਹੱਥ ਮਾਰ ਕੇ ਦਿਖਾ ਦਾਲੂ ਕਿ ਦੰਨ ਨਹੀਂ ਹੈਗੀ ਜਿਹੜਾ ਮਰਜੀ ਚੋਲੇ ਆ ਕੇ ਇਹਨੂੰ ਪੂਰੀ ਠੰਡੀ ਹੈਗੀ ਗੱਲ ਥਣਾ ਥਣਾ ਦਾ ਵੀ ਮਗਰ ਮੂਰੇ ਉਹ ਲੇਵਾ ਸ਼ਾਨਦਾਰ ਹੈ ਜੀ ਥਣਾ ਖੁਣਾ ਦਾ ਗੈਪ ਪੂਰਾ ਹੈਗਾ ਦੇਖ ਸਾਦੇ ਆਪਾਂ ਦਾ ਨੂੰ ਤੋਰਾ ਬਹੁਤ ਸੋਹਣਾ ਗਾਂ ਦਾ ਮਗਰ ਮਗਰ ਭਾਈ ਕਹਿੰਦਾ ਬੱਛੀ ਹੈ ਬੱਛੀ ਬਹੁਤ ਕੋਟੜਾ ਮਗਰ ਵੇਖੋ ਬਹੁਤ ਸੋਹਣੀ ਤੇ ਤੰਦਰੁਸਤ ਬੱਜੀ ਹੈਗੀ ਆ ਦੇਖੋ 나ੜਗਾ ਨਾਲ ਬੱਛੀ ਹਾਂਜੀ 나ੜੂਆ ਵੀ ਨਾਲ ਆ ਭਾਈ ਉਹ ਸੋਈਆ ਹੈਗਾ ਇਹਦਾ ਭਾਈ ਇਹਦਾ 15 ਹੈ ਇਹਦਾ 15 ਹੈ ਤੀਜੇ ਸੋਏ ਹੈ ਜੀ ਤੇ 115000 ਰੁਪਿਆ ਗਾਂ ਦਾ ਰੇਟ ਹੈ ਮੰਡੀ ਦਾ ਇਹ ਨਾਲ ਦਾ 40 40 ਕਰੀ ਜਾਂਦੇ ਪਰ ਆਪਾਂ ਰੇਟ ਉਨਾ ਹੀ ਕਰ ਦੋਨਾ ਲੈਣ ਦੇ ਹਾਂਜੀ ਹਾਂਜੀ ਤਾਂ ਹੈ ਬਈ ਗੱਲ ਮੰਦਰ ਦਾ ਜਦੋਂ ਜੰਨਾ ਮਰਚੀ ਬੰਗਲੋਣਾ ਅਗਲਾ ਇਹਦੇ ਮਗਰ ਬੱਚੀ ਹੈ ਤੇ ਦੂਜੀ ਗਾਂ ਮੂਰੇ ਬੱਛਾ ਸੀਗਾ ਉਹਦਾ ਮਗਰ ਬੱਛਾ ਹੈ ਠੀਕ ਆ ਉਹ ਦੂਜੇ ਸੂਏ ਸੀ ਇਹ ਤੀਜੇ ਸੂਏ ਇਹ ਤੀਜੇ ਸੂਏ ਇੱਕੇ ਗਾਂ ਦੇ ਪਿੰਡ ਦੀਆਂ ਆ ਅੱਛਾ ਇਹ ਆਪਣੀ ਬਈ ਘਰਦਗੇ ਪਾਲੀਆਂ ਹੋਈਆਂ ਹਾਂਜੀ ਕਰਦੀਆਂ ਆ ਠੀਕ ਆ ਇਹਦੀ ਬਈ ਮਾਂ ਥੱਲੇ ਕਿੰਨਾ ਰੋਤਾ ਸੀਗਾ ਇਹਦਾ ਦਿੱਤਾ ਜੀ ਹੁਣ 36 36 ਲੀਟਰ ਉਹਦਾ ਹਾਂਜੀ ਠੀਕ ਹੈ ਸੇਮ ਬਰੀਡ ਹੀ ਜਿਹੜੀ ਆ ਆਪਣਾ ਸੇਮ ਏ ਬਾਈ ਹੋਰੇ ਕਹਿੰਦੇ ਵੀ ਚੈੱਕ ਕਰ ਲੋ ਜੀ ਗਾਂ ਰੇਡ ਰੂਟ ਵੀ ਆਪਾਂ ਸਾਰਾ ਕੁਝ ਦੱਸਦੇ ਆ। ਕੋਈ ਮਾਦਾ ਸੀਗਾ 45 40 ਕਿਲੋ। ਅੱਛਾ ਇਹਦਾ ਅਲੱਗ ਸੀਗਾ। ਹਾਂ। ਬਹੁਤ ਚੰਗੀਆਂ ਨਸਲ ਦੀਆਂ ਗਾਂਗੀਆਂ ਨੇ ਬਾਈ ਇਹਨਾਂ ਕੋਲ। ਤੇ ਬਾਈ ਆਪਾਂ ਸੇਲ ਪਰਚੇਜ ਦਾ ਕਰ ਰਹੇ ਕਿ ਘਰੇ ਪਾਲਦੇ ਆ? ਨਾ ਘਰੇ ਪਾਲਦੇ ਆਂ ਆਪਾਂ। ਠੀਕ ਹੈ। ਹਾਂ। ਆਈ ਮੰਡੀ ਤੇ ਹੋਣੀ ਬਾਈ। ਨਾ ਜੀ ਨਾ। ਜੋ ਪਸ਼ੂ ਤਿਆਰ ਹੋ ਜਾਂਦਾ ਪੰਜਾ ਛੇ ਮਹੀਨੇ ਬਾਅਦ ਫੇਰ ਆਈ ਠੀਕ ਹੈ ਹਾਂ ਵੀ ਘਰੇ ਪਾਲ ਕੇ ਬੱਚੇ ਆਹ ਟੋਕਰ ਘੱਪਣ ਲੈ ਲਈ ਦੀ ਠੀਕ ਹੈ ਠੀਕ ਹੈ ਆ ਜਿਹੜੀ ਚੰਗੇ ਬਾਦ ਟੋਕਰ ਦੇ ਚਾਰ ਪੰਜ ਮਹੀਨੇ ਟੋਕਰ ਥਲੇ 15 16 ਲੀਟਰ ਦੁੱਧ ਆਉਂਦਾ ਹਾਂ ਉਹ ਹੀ ਲੈਣਾ ਪਰ ਉਹ 35 36 ਲੀਟਰ ਉਹ ਦੋਦੇ ਦਿੰਦੀ ਆ ਠੀਕ ਹੈ ਠੀਕ ਹੈ ਤੇ ਜਾਣੇ ਕਿ ਜਦੋਂ ਵਧੀਆ ਤਿਆਰ ਹੋ ਜਾਂਦੀ ਹੈ ਤਾਂ ਤੁਸੀਂ ਇੱਥੇ ਵੇਚਣਾ ਆ ਲੈਣ ਹਾਂਜੀ ਤੇ ਕਰੇ ਭਾਈ ਆਪਣੇ ਕੋਲ ਹੋਰ ਵੀ ਹੈਗੇ ਪਸ਼ੂ ਹਾਂਜੀ 7-8 ਪਸ਼ੂ ਹੋਰ ਆ ਦੁੱਧ ਤੇ ਲਾਏ ਆ ਦੁੱਧ ਤੇ ਲਾਏ ਹੋਏ ਆ ਹਾਂਜੀ ਠੀਕ ਆ ਠੀਕ ਆ ਠੀਕ ਆ ਲਓ ਜੀ ਦੋਸਤੋ ਬਾਈ ਹੋਰੇ ਨੇ ਪੂਰੀ ਦਿੱਤੀ ਹੈ ਜਾਣਕਾਰੀ ਦੋਨਾਂ ਗਾਇਆਂ ਬਾਰੇ 1 ਲੱਖ ਤੋਂ ਉੱਪਰ ਪਲੱਸ ਬਾਈ ਹੋਰੇ ਕਹਿੰਦੇ ਸਾਡੇ ਕੋਲ ਚੰਗੀ ਤਰ੍ਹਾਂ ਦੇ نسل ਦੇ ਪਸ਼ੂ ਹੁੰਦੇ ਆ ਤੇ ਬਾਈ ਇਹ ਕਿਸੇ ਨੇ ਘਰੋਂ ਵੀ ਲੈਣਾ ਹੋਵੇ ਹਾਂ ਜੀ ਕਰੇ ਆਗੇ ਤਿੰਨ ਰੰਗ ਚਾਰ ਰੰਗ ਚੋਕੇ ਠੀਕ ਹੈ ਹਾਂ ਜੀ ਤੇ ਪਾਣੀ ਦਾ ਰੱਖਦਾ ਪ੍ਰਬੰਧ ਪੂਰਾ ਠੀਕ ਹੈ ਕਿਹੜਾ ਪਿੰਡ ਦਾ ਸੇ ਬਾਈ ਬਾਈ ਭਗਤਾ ਜੀ ਬਾਈ ਭਗਤਾ ਜ਼ਿਲ੍ਹਾ ਬਠਿੰਡਾ ਹਾਂ ਜੀ ਕੀ ਨਾਮ ਕੀ ਸੀ ਆਪਣਾ ਜੀ ਹਰੇਸ਼ ਸਿੰਘ ਆ ਜੀ ਹਰੇਸ਼ ਸਿੰਘ ਲਓ ਜੀ ਕਿਸੇ ਨੇ ਲੈਣੀ ਹੋਵੇ ਨਾ ਗਾਮ ਅੱਜ ਬਾਈ ਹੋਰੇ ਕਹਿੰਦੇ ਵੀ ਸਾਡੇ ਘਰੇ ਵੀ ਆ ਸਕਦੇ ਹੋ ਉਹ ਦੂਰੋਂ ਨੇੜੋਂ ਕੋਈ ਆਉਂਦਾ ਤਾਂ ਰਹਿਣ ਦਾ ਵੀ ਕੋਈ ਚੱਕਰ ਨਹੀਂ ਪੂਰਾ ਪ੍ਰਬੰਧ ਹੈਗਾ ਖਾਣ ਪੀਣ ਦੀ ਕੋਈ ਦਿੱਕਤ ਨਹੀਂ ਰਹਿਣ ਦੀ ਕੋਈ ਦਿੱਕਤ ਨਹੀਂ ਤੇ ਗਾਈਆਂ ਬਾਈ ਹੋਰਾਂ ਕੋਲੇ ਪੂਰੇ ਟੌਪ ਦੇ ਗਾਣੇ ਕੋਈ ਐ ਜੀ ਗੱਲ ਨਹੀਂ ਹੈਗੀ ਕਿ ਕੋਈ ਮਾੜਾ ਪਸ਼ੂ ਬਾਈ ਹੋਰਾਂ ਕੈਸੀ ਲੈ ਕੇ ਆਉਣੇ ਆਂ ਤੇ ਘਰੋਂ ਅਸੀਂ ਆਪ ਦੀਆਂ ਹੀ ਤਿਆਰ ਕਰਦੇ ਆਂ ਬੱਚੀਆਂ ਕੋਈ ਟੋਕੜ ਲੈ ਲਈਗਾ ਉਹਦਾ ਬੱਚਾ ਅਸੀਂ ਪਾਲ ਕੇ ਵੱਡਾ ਕਰ ਲਿਆ ਸਾਤ 6 ਮਹੀਨਿਆਂ ਤੋਂ ਕਹਿੰਦੇ ਅਸੀਂ ਇੱਥੇ ਢੇੜਾ ਮਾਰਦੇ ਆਂ ਤੇ ਚੰਗੀ ਬਰੀਡ ਲੈ ਕੇ ਆਉਣੇ ਕੋਈ ਮਾੜਾ ਅਸੀਂ ਪਸ਼ੂ ਨਹੀਂ ਲੈ ਕੇ ਆਉਂਦੇ ਤੇ ਲੱਖ ਤੋਂ ਪਲੱਸ ਹੈਗੀਆਂ ਨੇ ਜੀ ਜੇ ਕਿਸੇ ਵੀਰ ਨੇ ਬਾਈ ਹੋਰਾ ਕੋਲੇ ਆ ਕੇ ਗਾਈਆਂ ਵਗੈਰਾ ਲੈਣੀਆਂ ਤਾਂ ਇੱਥੇ ਆ ਕੇ ਲੈ ਸਕਦਾ ਹੈ ਇਹ ਟੋਕੜਾ ਬਣਾ ਲੈਣੇ ਆ ਕਹਿੰਦੇ ਜੀ ਟੋਕੜਾ ਕੱਪਣਾ ਚੰਗਿਆਂ ਉਹ ਫਾਲ ਕੇ ਫਿਰ ਵੇਚਦੇ ਆ ਹਾਂਜੀ ਬਾਈ ਦੱਸ ਰਹੇ ਨੇ ਤੇ ਬਹੁਤ ਧੰਨਵਾਦ ਬਾਈ ਤੁਸੀਂ ਗਾਈਆਂ ਬਾਰੇ ਜਾਣਕਾਰੀ ਦਿੱਤੀ ਠੀਕ ਹੈ ਧੰਨਵਾਦ ਤੁਹਾਡੇ ਚੈਨਲ ਦਾ ਜੀ ਤੇ ਦੋਸਤੋ ਆਪਾਂ ਬਾਈ ਹਰੋਂ ਨਾਲ ਗੱਲਬਾਤ ਕੀਤੀ ਐ ਤੇ ਕਿਉਂਕਿ ਅੱਜ ਦਿਨ ਵੀ ਬਹੁਤ ਸੋਹਣਾਗਾ ਤੋ ਪਤਾ ਪੂਰੀ ਨਿਕਲੀ ਐ ਤੇ ਗਾਇਆਂ ਅੱਜ ਬਹੁਤ ਸੋਹਣੀਆਂ ਸੋਹਣੀਆਂ ਦੇਖਣ ਨੂੰ ਮਿਲਦੀਆਂ ਨੇ ਇੱਥੇ ਅੱਜ ਕਿਉਂਕਿ ਡੱਬ ਵਾਲੀ ਮੰਡੀ ਬਹੁਤ ਜ਼ਿਆਦਾ ਵੱਡੀ ਮੰਡੀ ਆ ਇਹ ਤੇ ਬਹੁਤ ਦੂਰੋਂ ਨੇੜੋਂ ਇੱਥੋਂ ਇੱਥੇ ਲੋਕ ਆਉਂਦੇ ਨੇ ਆਪਣੇ ਪਸ਼ੂਆਂ ਨੂੰ ਵੇਚਣ ਵਾਸਤੇ ਤੇ ਖਰੀਦਣ ਵਾਸਤੇ ਤੇ ਪੂਰੀ ਭਰੀ ਹੈ ਜੀ ਮੰਡੀ ਅੱਜ ਰੇਟ ਵੀ ਕਹਿੰਦੇ ਚੰਗਾ ਹੈਗਾ ਇੱਥੇ ਚੰਗੇ ਪਸ਼ੂ ਮਿਲਦੇ ਆ ਜੀ। ਹੋਰ ਕਿਸੇ ਵੀ ਵੀਰ ਨੇ ਕੋਈ ਗੱਜ ਦਾ ਮੱਝ ਗਾ ਲੈਣੀ ਹੈ ਤਾਂ ਇੱਥੇ ਮੰਡੀ ਤੇ ਆ ਕੇ ਮੱਝਾਂ ਗਾਵਣ ਨੂੰ ਵੇਚ ਸਕਦਾ ਜੀ, ਖਰੀਦ ਸਕਦਾਗਾ ਕਿਉਂਕਿ ਮੰਡੀ ਬਹੁਤ ਵਧੀਆ ਹੈ ਤੇ ਰੇਟ ਵੀ ਚੰਗੇ ਆ ਤੇ ਦਿਨ ਵੀ ਹੁਣ ਖੁੱਲ ਗਏ ਨੇ ਤੋਂ ਪਤਾ ਪਹ ਲੱਗਦੀਆਂ ਨੇ। ਬਹੁਤ ਬਹੁਤ ਧੰਨਵਾਦ ਜੀ।